ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਹੋਇਆ ਹੁਣ ਸਤਲੁਜ ਦਰਿਆ 'ਚ ਡਿੱਗਿਆ ਤੇ ਉਹਦੇ ਵਿੱਚ ਪਿੱਛੇ ਰੋਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੁਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ ਬਾਰਾਂ ਤੋਂ ਚੌਦਾਂ ਘੰਟੇ ਦੇ ਵਿੱਚ ਜਿਹੜਾ ਸਾਡੇ ਫਿਲੌਰ ਐਂਡ ਗਿੱਦੜਪਿੰਡੀ ਦਾ ਪੁਲ ਆ, ਉੱਥੋਂ ਪਾਣੀ ਲੰਘਦਾ ਹੈ, ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ ਸੱਠ ਤੋਂ ਸੱਤਰ ਹਜ਼ਾਰ ਚੱਲ ਰਿਹਾ, ਉਹ ਸਵਾ ਲੱਖ ਜਿਹੜਾ ਕਿਊਸੈਕ ਹੈ ਉਹ ਹੋ ਜਾਵੇ। ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ ਤੇ ਜਿਹੜੇ ਸਾਡਾ ਇਹ ਪਾਣੀ ਹੈ ਉੱਤੇ ਪਿੰਡਾਂ ਦੇ ਵਿੱਚ ਆ ਸਕਦਾ ਹੈਗਾ, ਪਰ ਇਹ ਵੀ ਹੋ ਸਕਦਾ ਹੈ ਇਹ ਪਾਣੀ ਸਿੱਧਾ ਸਿੱਧਾ ਲੰਘ ਜਾਵੇ। ਸੋ ਸਾਨੂੰ ਸਤਰਕਤਾ ਵਰਤਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੀ ਜਿਹੜੀ ਟੀਮਾਂ ਹੈਗੀਆਂ ਹੁਣ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਉੱਥੇ ਹੀ ਬੰਨਾਂ ਤੇ ਰਹਿਣਗੀਆਂ। ਸਾਡੇ ਸਾਰੇ ਸੀਨੀਅਰ ਅਫਸਰ ਇੰਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂ ਤੇ ਰਹਾਂਗੇ। ਕੋਈ ਵੀ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਕਦਮ ਚੁੱਕ ਸਕੋ। ਸਾਡੇ ਵੱਲੋਂ ਰਿਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ ਚੁਰੰਜਾ, ਜਿਹੜੇ ਹਾਇਰ ਗਰਾਊਂਡਸ ਤੇ ਬਣੇ ਹੋਏ ਆ। ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਜਾਂ ਤੁਹਾਡੇ ਪਸ਼ੂਆਂ ਨੂੰ ਜਿਹੜਾ ਉੱਥੇ ਹਾਇਰ ਗਰਾਊਂਡ ਤੇ ਲੈ ਕੇ ਜਾਣ ਦੀ, ਉੱਚੇ ਥਾਵਾਂ ਤੇ ਲੈ ਕੇ ਜਾਣ ਲਈ, ਤੇ ਤੁਸੀਂ ਸਾਡੇ ਨਾਲ ਆਓ। ਤੁਹਾਡੇ ਜਿਹੜੇ ਪਿੱਛੇ ਆਪਣੇ ਮਾਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਸ ਵੇਲੇ ਮੇਰੀ ਜਿਹੜੀ ਤੁਹਾਨੂੰ ਬੇਨਤੀ ਤੇ ਅਪੀਲ ਉਹ ਇਹ ਹੈ ਕਿ ਆਪਾਂ ਅਗਲੇ ਕੁਝ ਘੰਟਿਆਂ ਲਈ ਜਿਹੜੇ ਦਰਿਆ ਦੇ ਕੰਢਿਆਂ ਦੇ ਨੇੜੇ ਨਾ ਜਾਈਏ, ਕਿਉਂਕਿ ਜਦੋਂ ਪਾਣੀ ਇੰਨੀ ਸਪੀਡ ਨਾਲ ਆਉਣਾ ਹੈ ਤਾਂ ਆਪਾਂ ਨੂੰ ਸਤਰਕਤਾ ਵਰਤਣ ਦੀ ਬਹੁਤ ਲੋੜ ਹੈ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਾ ਹੋਵੇ। ਕੋਈ ਹੋਰ ਜੇ ਸਾਨੂੰ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਛੇਤੀ ਸਾਂਝੀ ਕਰ ਦਿੱਤੀ ਜਾਵੇਗੀ। ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਦੀ ਤਿਆਰੀਆਂ ਪੂਰੀ ਤਰ੍ਹਾਂ ਦਰੁਸਤ ਨੇ ਤੇ ਤੁਹਾਡੇ ਨਾਲ ਹਮੇਸ਼ਾ ਉਹ ਸਹਿਯੋਗ ਲਈ ਖੜੀਆਂ ਹੈ। ਬਹੁਤ ਬਹੁਤ ਧੰਨਵਾਦ।